ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ, Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਔਰਗੈਂਜ਼ਾ ਦੇ ਉੱਪਰ ਪਾਰਟੀ ਵੀਅਰ ਕਲੈਕਸ਼ਨ ਦੇ ਸੂਟ। ਸੋ ਇਹ 7-8 ਪੀਸ ਆਪਣੇ ਕੋਲ ਆਏ ਨੇ, ਸਾਰੇ ਬ੍ਰਾਂਡ ਦੇ ਰਹਿਣਗੇ, ਜਿਵੇਂ ਕਿ ਰਸ਼ੀਆ ਦੇ, ਕੇਡੀ ਬ੍ਰਾਂਡ ਦੇ। ਬਹੁਤ ਸੋਹਣੀਆਂ ਕਲੈਕਸ਼ਨਾਂ ਨੇ। ਜਿਵੇਂ ਕਿ ਆਪਾਂ ਆਹ ਵਾਲਾ ਸੈੱਟ ਹਨਾ ਸੇਲ ਕੀਤਾ ਸੀਗਾ, ਇਹਦੇ ਵਿੱਚ ਉਦੋਂ ਮੇਰੇ ਕੋਲ ਚਾਰ ਕਲਰ ਆਏ ਸੀਗੇ ਤੇ ਹੁਣ ਇਹ ਆਪਾਂ ਨੂੰ ਦੋ ਹੀ ਕਲਰ ਮਿਲੇ ਨੇ, ਕਿਉਂਕਿ ਇਹ ਡਿਸਕਾਊਂਟ ਤੇ ਆ ਗਏ ਦੋ ਪੀਸ ਹਨਾ, 2-200, 3-300 ਦਾ ਡਿਸਕਾਊਂਟ ਪਿੱਛੋਂ ਆ ਗਿਆ ਇਹ। ਤੇ ਤਾਂ ਕਰਕੇ ਜਿਹੜੀਆਂ ਭੈਣਾਂ ਤੱਕ ਇਹ ਮਹਿੰਗੇ ਗਏ ਹੋਏ ਨੇ, ਤਾਂ ਤੁਸੀਂ ਇਹ ਚੀਜ਼ ਦਾ ਹਨਾ ਉਹ ਨਾ ਸੋਚਿਓ, ਇਹ ਸਾਨੂੰ ਹੁਣ ਪਿੱਛੇ ਲੈਸ ਹੋ ਕੇ ਆਏ ਨੇ, ਸੋ ਉਸੇ ਲੈਸ ਦੇ ਨਾਲ ਸਾਨੂੰ ਹੁਣ ਅੱਗੇ ਦੇਣੇ ਪੈਣੇ ਨੇ। ਤੇ ਜਾਣੀ ਕਿ ਜਿਹੜੀਆਂ ਭੈਣਾਂ ਹੁਣ ਨਿਊ ਦੇਖਦੀਆਂ ਨੇ, ਜਿਨ੍ਹਾਂ ਨੂੰ ਇਹ ਵਾਲੇ ਸੂਟਾਂ ਦੀ ਰਿਕੁਆਇਰ ਹੋਊਗੀ, ਤਾਂ ਤੁਸੀਂ ਹੁਣ ਜੇ ਲੈਸ ਦੇ ਵਿੱਚ ਲਓਗੇ, ਤੁਹਾਡਾ ਬਹੁਤ ਬੈਨੀਫਿਟ ਹੋ ਜਾਣਾ, ਕਿਉਂਕਿ ਇਹ ਅਸੀਂ 25-2500 ਤੱਕ ਉਦੋਂ ਸੇਲ ਕੀਤੇ ਸੀਗੇ ਤੇ ਹੁਣ ਇਹ ਪਿੱਛੋਂ ਹੀ 2-300 ਰੁਪਈਆ ਘੱਟ ਕੇ ਸਾਡੇ ਕੋਲ ਜਾਣੀ ਕਿ ਆ ਚੁੱਕਿਆ ਸੂਟ। ਪਰ ਕਲਰ ਇਹਦੇ ਵਿੱਚ ਸਾਨੂੰ ਦੋ ਹੀ ਮਿਲੇ ਨੇ, ਹੁਣ ਚਾਰ ਕਲਰਾਂ ਦਾ ਚਾਰਟ ਨਹੀਂ ਹੈਗਾ, ਸ਼ਾਇਦ ਉਹਨਾਂ ਕੋਲ ਦੋ ਹੀ ਪੀਸ ਰਹਿ ਗਏ ਸੀਗੇ, ਠੀਕ ਹੈ ਜੀ। ਤੇ ਬਾਕੀ ਵੀ ਸਾਰਾ ਔਰਗੈਂਜ਼ਾ ਦਾ ਹੀ ਕਨਸੈਪਟ ਰਹੂਗਾ, ਨਿਊ ਕਨਸੈਪਟ ਆ ਬਾਕੀ ਸਾਰਾ। ਤੇ ਬਹੁਤ ਸੋਹਣੇ ਇਹ ਹੈਗੇ ਨੇ ਕਲਰ ਚਾਰਟ। ਪਾਰਟੀ ਵੀਅਰ ਜਿਹੀ ਕਲੈਕਸ਼ਨ ਰਹੂ। ਛੋਟੀ ਜਿਹੀ ਸਾਡੀ ਵੀਡੀਓ ਆ। ਜਿਹੜੀਆਂ ਭੈਣਾਂ ਫਸਟ ਟਾਈਮ ਸਾਡੀ ਵੀਡੀਓ ਨੂੰ ਦੇਖ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਬਾਕੀ ਮੈਂ ਹਮੇਸ਼ਾ ਕਹਿੰਦੀ ਆ, ਫੈਬਰਿਕ ਚਾਹੇ ਅਸੀਂ ਕੋਈ ਵੀ ਲੈ ਕੇ ਆਈਏ, ਬ੍ਰਾਂਡ ਦਾ ਹੀ ਲੈ ਕੇ ਆਉਂਦੇ ਆ। ਤੇ ਤੁਸੀਂ ਬੇਫਿਕਰ ਹੋ ਕੇ ਆਪਣੇ ਹਨਾ ਤੁਸੀਂ ਪਰਚੇਜ਼ਿੰਗ ਕਰ ਸਕਦੇ ਹੋ, ਜਿਹੜਾ ਵੀ ਤੁਸੀਂ ਸੂਟ ਲੈਣਾ, ਕਿਉਂਕਿ ਕਲੈਕਸ਼ਨ ਜੋ ਚੀਜ਼ ਮੈਂ ਵੀਡੀਓ 'ਚ ਕਹੂੰਗੀ, ਸੇਮ ਚੀਜ਼ ਤੁਹਾਡੇ ਤੱਕ ਪਹੁੰਚੂਗੀ। ਇਹ ਨਹੀਂ ਹੈਗਾ ਕਹਿਤਾ ਕੁਛ ਤੇ ਫੈਬਰਿਕ ਤੁਹਾਡੇ ਤੱਕ ਕੁਛ ਵੀ, ਕਿਉਂਕਿ ਨਾਨ ਬ੍ਰਾਂਡ ਸੂਟ ਅਸੀਂ ਆਪਣੀ ਸ਼ਾਪ ਤੇ ਜਿਹੜੇ ਆਪਣੇ ਕੋਲ 7-800 ਦੀਆਂ ਰੇਂਜਾਂ ਦੇ ਆਉਂਦੇ ਨੇ, ਕਈ ਵਾਰੀ ਭੈਣਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੁੰਦੀ ਹੈ ਕਿ ਸਾਨੂੰ ਦੇਣ ਲੈਣ ਲਈ ਜਾਂ ਸਾਨੂੰ ਨਾਰਮਲ ਜਿਹੀ ਰੇਂਜ ਚਾਹੀਦੀ ਹੈ, ਤਾਂ ਸਾਨੂੰ ਉਹ ਚੀਜ਼ ਲਿਆਉਣੀ ਪੈਂਦੀ ਹੈ। ਤਾਂ ਉਹ ਕਦੇ ਆਪਣੀ ਇੱਕ ਅੱਧੀ ਵੀਡੀਓ ਆਉਂਦੀ ਹੈ ਤਾਂ ਉਹ ਵੀ ਅਸੀਂ ਦੱਸ ਕੇ ਦੇਈਦੀ ਹੈ ਵੀ ਇਹ ਸੈਮੀ ਦੀ ਕਲੈਕਸ਼ਨ ਆ, ਕੋਈ ਉਹਦਾ ਬ੍ਰਾਂਡ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਠੀਕ ਹੈ ਜੀ। ਤੇ ਇਦਾਂ ਦੀਆਂ ਕਲੈਕਸ਼ਨਾਂ ਤੁਸੀਂ ਬੇਫਿਕਰ ਹੋ ਕੇ ਲਿਆ ਕਰੋ। ਇਹ ਕਲੈਕਸ਼ਨਾਂ ਬਹੁਤ ਸੋਹਣੀਆਂ ਨੇ, ਸੁਪਰ ਡੁਪਰ ਹਿੱਟ ਨੇ। ਬਾਕੀ ਸਾਰੀਆਂ ਬ੍ਰਾਂਡ ਦੀਆਂ, ਫੈਬਰਿਕ ਪੂਰਾ ਫਾਈਨ ਆ, ਸੂਟ ਤੇ ਪੈਸੇ ਲਾਏ ਤੁਹਾਡੇ ਰਾਸ ਆਉਣਗੇ, ਠੀਕ ਹੈ ਜੀ। ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ ਰਸ਼ੀਆ ਬ੍ਰਾਂਡ ਦੇ ਉੱਪਰ ਰਹੂਗਾ। ਪਰਪਲ ਸ਼ੇਡ ਆ, ਬਹੁਤ ਪਿਆਰਾ, ਬਹੁਤ ਸੋਹਣਾ ਬਟਰ ਮਸਲੀਨ ਆ, ਬਿਲਕੁਲ ਬਟਰ ਵਰਗਾ ਫੈਬਰਿਕ ਰਹੂਗਾ। ਆ ਲਓ, ਬਟਰ ਵਰਗਾ ਫੈਬਰਿਕ ਰਹੂਗਾ। ਇਹ ਹੈਗੀ ਸ਼ਰਟ ਦੀ ਪ੍ਰਿੰਟਿੰਗ। ਸ਼ਰਟ ਦੀ ਪ੍ਰਿੰਟਿੰਗ ਚੈੱਕ ਕਰੋ, ਪਰਪਲ ਸ਼ੇਡ ਆ ਸੂਟ ਦਾ, ਪ੍ਰਿੰਟਿੰਗ ਵੀ ਬਹੁਤ ਸੋਹਣੀ ਆ। ਸਾਰੀ ਡਿਜੀਟਲ ਸ਼ਰਟ ਮਿਲ ਰਹੀ ਆ। ਜਿੰਨਾ ਵੀ ਪੱਲਾ ਬਣਿਆ ਹੋਇਆ, ਸਾਰਾ ਹੀ ਪੱਲੇ ਨੂੰ ਹੈਂਡ ਦੇ ਨਾਲ ਹਾਈਲਾਈਟ ਕੀਤਾ। ਬਹੁਤ ਸੋਹਣਾ ਗੋਟਾ ਪੱਤੀ ਦਾ ਕੰਮ ਹੋਇਆ ਹੋਇਆ ਉੱਪਰ ਪੱਲੇ ਦੇ, ਬਹੁਤ ਸੋਹਣੀ ਚੀਜ਼ ਬਣੀ ਹੋਈ ਆ।
ਸਿੰਪਲ ਸੋਬਰ। ਬਾਕੀ ਇਹ ਚੀਜ਼ਾਂ 'ਚ ਫਰੈਗਨੈਂਸ ਆਉਂਦੀ ਆ, ਜਦੋਂ ਵੀ ਸੂਟ ਨੂੰ ਓਪਨ ਕਰੋਗੇ ਇੰਨੀ ਸੋਹਣੀ ਫਰੈਗਨੈਂਸ ਆਉਂਦੀ ਆ। ਬਸ ਉਹਨੂੰ ਦੇਖ ਕੇ ਹੀ ਕਈਆਂ ਦਾ ਇੰਨਾ ਹੋ ਜਾਂਦਾ ਵੀ ਜਦੋਂ ਇੱਥੇ ਆਫਲਾਈਨ ਕਸਟਮਰ, ਜਦੋਂ ਅਸੀਂ ਇਹ ਸੂਟ ਖੋਲਦੇ ਆ ਨਾ, ਬਹੁਤ ਉਹਨਾਂ ਨੂੰ ਹੁੰਦਾ ਕਿ ਕਿੰਨੇ, ਇੱਕ ਤਾਂ ਸੂਟ ਇੰਨੇ ਸੋਹਣੇ, ਉੱਤੋਂ ਚੀਜ਼ ਫਰੈਗਨੈਂਸ ਇੰਨੀ ਸੋਹਣੀ ਜਿਹੜੇ ਇਹ ਕੱਪੜੇ 'ਚੋਂ ਆਉਂਦੀ ਆ। ਨਾਲ ਇਹਦੇ ਪਲੇਨ ਬਾਟਮ ਹੋਊਗੀ, ਪਰਪਲ ਕਲਰ ਦੀ ਮੈਚਿੰਗ ਪਲੇਨ ਬਾਟਮ ਹੋਊਗੀ। ਇਹਦਾ ਬਾਹਾਂ ਦੇ ਲਈ ਕੱਪੜਾ ਜਿਹੜਾ ਉਹ ਅਲੱਗ ਤੋਂ ਦਿੱਤਾ ਹੋਇਆ, ਇਹ ਵਾਲੇ ਪੱਲੇ ਤੋਂ ਤੁਹਾਡੀਆਂ ਬਾਹਾਂ ਨਿਕਲਣਗੀਆਂ, ਠੀਕ ਹੈ ਜੀ। ਆਹ ਲਓ। ਬਹੁਤ ਸੋਹਣਾ, ਬਿਲਕੁਲ ਹੀ ਸੌਫਟ ਕੱਪੜਾ ਵਾ, ਜਿਵੇਂ ਮਰਜ਼ੀ ਤੁਸੀਂ ਕਿਸੇ ਫੰਕਸ਼ਨ ਲਈ ਲੈਣਾ, ਕਿਤੇ ਆਉਣ ਜਾਣ ਲੈਣਾ, ਕੋਈ ਛੋਟਾ ਮੋਟਾ ਕਨਸੈਪਟ ਆ, ਚਾਹੇ ਤੁਸੀਂ ਕੋਈ ਵੱਡੇ ਕਨਸੈਪਟ ਤੇ ਪਾਉਣਾ, ਬਹੁਤ ਸੋਹਣੀਆਂ ਕਲੈਕਸ਼ਨਾਂ ਨੇ। ਫੈਬਰਿਕ ਹੀ ਬਹੁਤ ਜ਼ਿਆਦਾ ਸੁਪੀਰੀਅਰ ਲੱਗਿਆ। ਪ੍ਰਾਈਸ ਇਹਨਾਂ ਸਾਰੇ ਸੂਟਾਂ ਦੀ ਘੱਟ ਕੇ ਆਈ ਆ, ਬਟ ਇਹ ਵਾਲੇ ਸਾਡੇ ਕੋਲ ਨਿਊ ਆਏ ਨੇ, ਜਾਣੀ ਕਿ ਲੈਸ ਦੇ ਵਿੱਚ ਆਏ ਨੇ, ਤੇ ਉਹ ਦੋ ਪੀਸ ਜਿਹੜੇ ਅਸੀਂ ਪਹਿਲਾਂ ਸੇਲ ਕਰ ਚੁੱਕੇ ਆ, ਤੇ ਉਹ ਵੀ ਇਹਨਾਂ ਦੇ ਨਾਲ ਹੀ ਸਾਨੂੰ ਮਿਲੇ ਨੇ ਲੈਸ ਦੇ ਵਿੱਚ। ਆਹ ਲਓ। ਦੇਖੋ ਕਿੰਨੇ ਸੋਹਣੇ ਖੁੱਲੇ ਡੁੱਲੇ ਦੁਪੱਟੇ ਨੇ। ਇਹ ਸਾਰੇ 2500 ਤੱਕ ਸੇਲ ਹੋਣ ਵਾਲੇ ਸੂਟ ਨੇ ਜਿਹੜੇ ਤੁਹਾਨੂੰ ਬਹੁਤ ਰੀਜ਼ਨੇਬਲ ਮਿਲਣੇ ਨੇ। ਦੁਪੱਟਿਆਂ ਦੀ ਲੈਂਥ ਵਗੈਰਾ, ਕਿਉਂਕਿ ਰਸ਼ੀਆ ਦਾ ਬ੍ਰਾਂਡ ਆ, ਜਿਹਨੂੰ ਮੈਂ ਜਦੋਂ ਮੈਂ ਸਟਾਰਟ ਕੀਤਾ ਸੀ ਕੰਮ, ਉਦੋਂ ਦੀ ਮੈਂ ਇਹ ਚੀਜ਼ ਨੂੰ ਪ੍ਰੈਫਰ ਕਰ ਰਹੀ ਹਾਂ। ਰਾਮਟੈਕਸ ਬ੍ਰਾਂਡ ਤੇ ਰਸ਼ੀਆ ਬ੍ਰਾਂਡ, ਇਹ ਸਭ ਤੋਂ ਜ਼ਿਆਦਾ ਮੇਰੇ ਟੌਪ ਦੇ ਤੇ ਬੈਸਟ ਜਾਣੀ ਕਿ ਸੇਲ ਨੇ ਸੂਟ। ਤੇ ਅੱਜ ਤੱਕ ਕਿਸੇ ਭੈਣ ਨੇ ਇਹਨਾਂ ਦਾ ਕੋਈ ਵੀ ਇਹਨਾਂ ਦੀ ਕੰਪਲੇਨ ਨਹੀਂ। ਹਰ ਜਿੱਥੇ ਤੱਕ ਵੀ ਪਹੁੰਚੇ ਨੇ ਸੂਟ, ਹਰੇਕ ਨੇ ਪੂਰੇ ਸਲਾਹੇ ਨੇ, ਇੰਨੀ ਸੋਹਣੀ ਇਹਨਾਂ ਦੀ ਕਲੈਕਸ਼ਨ ਹੁੰਦੀ ਹੈ, ਠੀਕ ਹੈ ਜੀ। ਨੰਬਰ ਰਹੂਗਾ ਜੀ 1, 1 ਨੰਬਰ ਇਹ ਸੂਟ ਰਹੂਗਾ। ਨੈਕਸਟ ਇਹਦੇ ਵਿੱਚ ਕਲਰ ਤੁਹਾਨੂੰ ਮਿਲੂਗਾ ਜੀ ਮੋਰ ਪੰਖੀਆ, ਬਲੂ ਮੋਰ ਪੰਖੀਆ ਜਿਹਾ ਸ਼ੇਡ ਜਿਹੜਾ ਹੁੰਦਾ ਉਦਾਂ ਦਾ ਕਲਰ ਰਹੂਗਾ। ਨਾਲ ਇਹਦੇ ਸੇਮ ਹੀ ਦੁਪੱਟਾ ਰਹੂਗਾ, ਸੇਮ ਪ੍ਰਿੰਟ ਆ, ਸੇਮ ਵਰਕ ਹੋਇਆ ਪੱਲੇ ਦੇ ਵਿੱਚ, ਤੇ ਸੇਮ ਇਹਦੇ ਨਾਲ ਪਲੇਨ ਬਾਟਮ ਲੱਗੀ ਹੋਈ ਆ, ਪਲੇਨ ਬਾਟਮ ਲੱਗੀ ਹੋਈ ਆ। ਸੋ ਫਟਾਫਟ ਬਸ ਆਪਣੇ ਸਕਰੀਨਸ਼ਾਟ ਲੈ ਕੇ WhatsApp ਦਾ ਨੰਬਰ ਸਾਡਾ ਸਕਰੀਨ ਤੇ ਚੱਲ ਰਿਹਾ, ਜਿਹਦੇ ਉੱਪਰ ਤੁਸੀਂ ਸੈਂਡ ਕਰਨੇ ਨੇ ਤੇ ਘਰ ਬੈਠੇ ਤੁਸੀਂ ਇਹਨਾਂ ਕਲੈਕਸ਼ਨਾਂ ਨੂੰ ਮੰਗਵਾ ਸਕਦੇ ਹੋ, ਬਹੁਤ ਪਿਆਰੀਆਂ ਕਲੈਕਸ਼ਨਾਂ ਨੇ। ਆ ਲਓ ਜੀ, ਜਿਵੇਂ ਇਹ ਸੀਗੀ ਬਿਲਕੁਲ ਹੀ ਜਿਵੇਂ ਪਿਓਰ ਮੋਡਾਲ ਤੋਂ ਵੀ ਉੱਪਰ ਇਹ ਮਸਲੀਨ ਆ ਜਾਂਦੀ ਹੈ, ਜਿਹਨੂੰ ਮੈਂ ਮੰਨਦੀ ਹਾਂ ਇੱਕ ਤਾਂ ਆਮ ਨਾਰਮਲ ਮਸਲੀਨ ਹੁੰਦੀ ਹੈ, ਇਹ ਵਿਸਕੋਸ ਦੀ ਕੁਆਲਿਟੀ ਆ, ਬਹੁਤ ਸੋਹਣੀ ਹੈ ਨਾ, ਬਹੁਤ ਪਿਆਰੀ। ਇਹਦਾ ਆਲ ਓਵਰ ਪ੍ਰਿੰਟ ਅਸੀਂ ਸੇਲ ਕੀਤੇ ਨੇ, 2250 ਤੱਕ ਮੈਨੂੰ ਲੱਗਦਾ ਸੇਲ ਹੋਏ ਨੇ, ਬਹੁਤ ਸੋਹਣੇ ਸਟੱਫ ਸੀਗੇ। ਤੇ ਹੁਣ ਇਹ ਲੈਸ ਦੇ ਵਿੱਚ ਆਇਆ ਕਰਕੇ ਸਾਰਾ ਵਰਕ ਵਾਲੇ ਪੀਸ ਤੁਹਾਨੂੰ 2050 ਦੇ ਵਿੱਚ ਮਿਲਣ ਜਾ ਰਹੇ ਨੇ। ਆ ਲਓ, ਇਹ ਵੀ ਕਲਰ ਕੰਬੀਨੇਸ਼ਨ ਚੈੱਕ ਕਰੋ, ਬਹੁਤ ਪਿਆਰਾ, ਬਹੁਤ ਸੋਹਣਾ ਸਰਦਾਰੀ ਲੁੱਕ ਦਾ ਪੀਸ ਆ।
ਸਾਰੇ ਕੰਮ ਨੂੰ ਹੈਂਡ ਦੇ ਨਾਲ ਹਾਈਲਾਈਟ ਕੀਤਾ ਹੋਇਆ, ਕੋਈ ਵੀ ਸਿੱਪੀ ਸਿਤਾਰਾ ਐਡ ਨਹੀਂ, ਸਾਰਾ ਹੈਂਡ ਦੇ ਨਾਲ ਯੂਨੀਕ ਜਿਹਾ, ਬਹੁਤ ਹੀ ਸਰਦਾਰੀ ਜਿਹਾ ਕੰਮ ਇਹ ਸੂਟਾਂ ਤੇ ਆਉਂਦਾ, ਕਿਉਂਕਿ ਅੱਜ ਕੱਲ੍ਹ ਚਾਹੇ ਕੋਈ ਵੀ ਭੈਣ 500 ਵਾਲਾ ਸੂਟ ਲਵੇ, 5000 ਵਾਲਾ ਲਵੇ, ਕੁਝ ਸਰਦਾਰੀ ਜਿਹਾ, ਕੁਝ ਡਿਫਰੈਂਟ ਜਿਹਾ ਪਾਉਣਾ ਹੀ ਲਾਈਕ ਕਰਦੀਆਂ ਨੇ। ਸੋ ਇਹ ਵਾਲੀ ਕਲੈਕਸ਼ਨ ਵੀ ਬਹੁਤ ਸੋਹਣੀ ਆ, ਬਹੁਤ ਸੁਪਰ ਆ ਤੇ ਬਾਕੀ ਤੁਹਾਡੇ ਬੈਨੀਫਿਟ ਬਹੁਤ ਹੋਣੇ ਆ ਇਹ ਵਾਲੇ ਸੂਟਾਂ ਨੂੰ ਜਦੋਂ ਤੁਸੀਂ ਲਓਗੇ, ਕਿਉਂਕਿ ਬਹੁਤ ਜ਼ਿਆਦਾ ਲੈਸ ਦੇ ਵਿੱਚ ਆਏ ਹੋਏ ਨੇ। ਤੇ ਨਾਲ ਬਹੁਤ ਸੋਹਣੇ ਦਾ ਕੰਬੀਨੇਸ਼ਨ ਦੇ ਨਾਲ ਔਰਗੈਂਜ਼ਾ ਇਹ ਸਾਰਾ ਬੇਸ ਰਹੂਗਾ, ਨਾਲ ਇਹਨਾਂ ਦੇ ਸਿਲਕ ਦੀ ਬਾਟਮ ਲੱਗੀ ਹੋਈ ਆ, ਪਿਓਰ ਸਿਲਕ ਦੀ ਬਾਟਮ ਆ, ਪਿਓਰ ਵਿਸਕੋਸ ਔਰਗੈਂਜ਼ਾ ਦੀ ਰਹੂਗੀ ਸ਼ਰਟ ਤੇ ਨਾਲ ਇਹਦੇ ਜਿਹੜਾ ਦੁਪੱਟਾ ਤੁਹਾਨੂੰ ਮਿਲਣ ਜਾ ਰਿਹਾ ਵਾ, ਆ ਲਓ ਜੀ, ਪਿਓਰ ਚਨੌਨ ਦਾ ਰਹੂਗਾ ਦੁਪੱਟਾ, ਪੂਰਾ ਖੁੱਲਾ ਡੁੱਲਾ, ਬਹੁਤ ਪਿਆਰਾ ਪ੍ਰਿੰਟ, ਬਹੁਤ ਸੋਹਣਾ ਦੁਪੱਟੇ ਦਾ, ਬਹੁਤ ਸੋਹਣਾ, ਬਹੁਤ ਪਿਆਰਾ। ਸਾਰੇ ਮੁਕੈਸ਼ ਦਾ ਕੰਮ ਹੋਇਆ ਦੁਪੱਟੇ ਦੇ ਉੱਪਰ, ਓਰੀਜਨਲ ਵਾਲੀ ਮੁਕੈਸ਼ ਲੱਗੀ ਹੈ, ਬਹੁਤ ਸੋਹਣੀ, ਬਹੁਤ ਪਿਆਰੀ ਹੈ ਨਾ। ਮੁਕੈਸ਼ ਦਾ ਸਾਰਾ ਕੰਮ ਆ, ਬਹੁਤ ਪਿਆਰਾ, ਬਹੁਤ ਹੀ ਸੋਹਣਾ ਹੋਇਆ ਹੋਇਆ ਦੁਪੱਟੇ ਤੇ। ਤੇ ਪੂਰੇ ਖੁੱਲੇ ਡੁੱਲੇ ਸਾਰੇ, ਕਿਤੇ ਤੁਹਾਨੂੰ ਲੈਸ ਦਾ ਕੰਮ ਮਿਲੂਗਾ, ਫੋਰ ਸਾਈਡ ਸਾਰੀ ਲੈਸ ਦੀ ਫਿਨਿਸ਼ਿੰਗ ਮਿਲੂਗੀ ਦੁਪੱਟੇ ਤੇ। ਪੂਰੇ ਰੈਡੀ ਨੇ ਪ੍ਰੋਪਰ ਸੂਟ, ਕੁਝ ਵੀ ਕਰਵਾਉਣ ਦੀ ਲੋੜ ਨਹੀਂ ਹੈਗੀ, ਦੁਪੱਟੇ ਵੀ ਪੂਰੇ ਪ੍ਰੋਪਰ ਰੈਡੀ ਨੇ। ਸੋ ਇਹਦੇ ਵਿੱਚ ਵੀ ਮੈਂ ਤੁਹਾਨੂੰ ਦੋ ਕਲਰ ਦਊਂਗੀ, ਦੋਨੇ ਹੀ ਕਲਰ ਇਹਦੇ ਬਹੁਤ ਪਿਆਰੇ ਹੋਣਗੇ। ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ 3, 3 ਨੰਬਰ ਇਹ ਸੂਟ ਰਹੂਗਾ। ਆ ਲਓ ਜੀ, ਇਹਦੇ ਵਿੱਚ ਦੋ ਕਲਰ ਮਿਲਣਗੇ, ਦੋਨੇ ਹੀ ਕਲਰ ਇਹ ਵੀ ਬਹੁਤ ਪਿਆਰੇ, ਬਹੁਤ ਸੋਹਣੇ, ਨਾਲ ਸੇਮ ਰਹੂਗਾ ਇਹਦਾ ਦੁਪੱਟਾ। ਸੋ ਜਿਹੜਾ ਮਰਜ਼ੀ ਕਲਰ ਤੁਸੀਂ ਲੈ ਲਿਓ, ਕਲਰ ਦੋਨੇ ਹੀ ਬਹੁਤ ਪਿਆਰੇ ਨੇ, ਬਹੁਤ ਸੋਹਣੇ ਨੇ। ਇਹ ਵੀ ਕਲਰ ਬਹੁਤ ਪਿਆਰਾ, ਜੇ ਕੁਝ ਲਾਈਟ ਜਿਹਾ ਲੈਣਾ ਚਾਹੁੰਦੇ ਹੋ ਤਾਂ ਆਹ ਵਾਲਾ ਕਲਰ ਵੀ ਬਹੁਤ ਸੋਹਣਾ, ਇਹਦਾ ਕਾਫੀ ਜਿਹੇ ਨਾਲ ਕੰਬੀਨੇਸ਼ਨ ਬਣਿਆ ਹੋਇਆ। ਤੇ ਇਹ ਥੋੜਾ ਜਿਹਾ ਹੈਗਾ ਵਾ ਮੂੰਗੀਆ ਜਿਹੀ ਸ਼ੇਡ ਦੇ ਉੱਪਰ। ਲਓ ਜੀ, ਨੈਕਸਟ ਵਾਲਾ ਆਰਟੀਕਲ ਦੇਖ ਲਓ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ। ਤਾਂ ਬਹੁਤ ਭੈਣਾਂ ਨੇ ਦੇਖੇ ਵੀ ਹੋਣੇ ਇਹ ਵਾਲੇ ਸੂਟ ਸਾਡੇ, ਤੇ ਹੱਦ ਤੋਂ ਵੱਧ ਡਿਮਾਂਡ ਦੇ ਵਿੱਚ ਰਹੇ ਸੀਗੇ। ਉਦੋਂ ਸੈੱਟ ਸਾਡੇ ਕੋਲ ਸਿਰਫ ਇੱਕ ਹੀ ਮਿਲਿਆ ਸੀ, ਹੁਣ ਇਹ ਦੋ ਪੀਸ ਆਏ ਨੇ, ਦੋਨੇ ਹੀ ਕਲਰ ਬਹੁਤ ਸੋਹਣੇ ਆਏ ਨੇ। ਸੋ ਇਹਦੇ ਸਾਰੇ ਤੁਹਾਨੂੰ ਨਾ ਫਰੰਟ ਦੇ ਉੱਤੇ ਸਾਰਾ ਮਤਲਬ ਕਿ ਥ੍ਰੈਡ ਦਾ ਕੰਮ ਮਿਲੂਗਾ, ਸਾਰਾ ਹੈਵੀ ਆ, ਥ੍ਰੈਡ ਦਾ ਕੰਮ ਮਿਲੂਗਾ। ਅੱਜ ਨਾ ਵੀਡੀਓ ਬਣ। ਲਓ ਜੀ, ਇਹ ਬਹੁਤ ਪਿਆਰਾ, ਬਹੁਤ ਸੋਹਣਾ ਸਾਰਾ ਥ੍ਰੈਡ ਦਾ ਕੰਮ ਤੁਹਾਨੂੰ ਫਰੰਟ ਦੇ ਉੱਪਰ ਮਿਲ ਰਿਹਾ ਤੇ ਨਾਲ ਇਹਦੇ ਤੁਹਾਨੂੰ ਮਿਲ ਰਹੀ ਹੈ ਜੀ ਇਸ ਤਰ੍ਹਾਂ ਪੱਟੀ ਲੱਗੀ ਹੋਈ। ਇਹ ਸਾਰੀ ਔਰਗੈਂਜ਼ਾ ਦੀ ਪੱਟੀ ਆ, ਉੱਪਰ ਸਾਰਾ ਥ੍ਰੈਡ ਦਾ ਕੰਮ ਹੋਇਆ, ਨਾਲ ਲੈਸ ਦਾ ਕੰਮ ਹੋਇਆ, ਉਸੇ ਤਰ੍ਹਾਂ ਹੀ ਸੇਮ ਪੱਟੀ ਗਲੇ ਦੇ ਉੱਪਰ ਆ ਰਹੀ ਆ। ਠੀਕ ਹੈ ਜੀ, ਦੋਨੇ ਸਾਈਡ ਤੇ ਇਹਦੇ ਵੀ ਲੈਸ ਦਾ ਨਾਲ। ਜਿਹੜੀਆਂ ਭੈਣਾਂ ਇਹਨੂੰ ਨਹੀਂ ਲਾਈਕ ਕਰਦੀਆਂ, ਉਤਾਰਨਾ ਚਾਹੁੰਦੇ ਹੋ ਤੁਸੀਂ ਉਤਾਰ ਵੀ ਸਕਦੇ ਹੋ, ਕਿਉਂਕਿ ਉਹ ਉੱਪਰਲੀ ਸਾਈਡ ਹੀ ਅਲੱਗ ਤੋਂ ਲੱਗੀ ਹੋਈ ਹੈ। ਠੀਕ ਹੈ ਜੀ, ਤੇ ਬਹੁਤ ਪਿਆਰਾ, ਬਹੁਤ ਸੋਹਣਾ ਇਹ ਪੀਸ ਆ ਤੇ ਨਾਲ ਇਹਦੇ ਸੇਮ ਆ ਰਹੀ ਆ ਲਾਈਟ ਜਿਹਾ ਪਿੰਕ ਕਲਰ ਦੀ ਸਿਲਕ ਦੀ ਬਾਟਮ।
ਲਾਈਟ ਪੀਚ ਪਿੰਕ ਜਿਹਾ ਕਲਰ ਆ, ਬਹੁਤ ਸੋਹਣੀ, ਬਹੁਤ ਪਿਆਰੀ। ਇਹਦੀ ਮੋਸਟ ਜਦੋਂ ਗ੍ਰੇਸ ਆਉਂਦੀ ਆ ਨਾ, ਜਦੋਂ ਇਹ ਲਾਈਨਿੰਗ ਦੇ ਨਾਲ ਇਸ ਤਰ੍ਹਾਂ ਲਾਈਨਿੰਗ ਇਹਦੇ ਥੱਲੇ ਪਿੰਕ ਕਲਰ ਦੀ ਜੇ ਤੁਸੀਂ ਲਗਾਓਗੇ ਤਾਂ ਬਹੁਤ ਸੋਹਣਾ, ਬਹੁਤ ਪਿਆਰੀ ਗ੍ਰੇਸਫੁਲ ਇਹ ਸੂਟ ਬਣੂਗਾ ਤੇ ਉੱਠ ਕੇ ਆਉਣਗੇ ਸਾਰੇ ਫਲਾਵਰ। ਜਿਹੜੇ ਇਹਦੇ ਵਿੱਚ ਪਿੰਕ ਕਲਰ ਦੇ ਫਲਾਵਰ ਆ ਨਾ, ਸਾਰੇ ਇਹ ਫਲਾਵਰ ਉੱਠ ਕੇ ਆਉਣਗੇ। ਤੇ ਨਾਲ ਇਹਦੇ ਹੈਗਾ ਜੀ ਪਿਓਰ ਚਨੂਨ ਦਾ ਹੀ ਦੁਪੱਟਾ। ਇਹਦੇ ਨਾਲ ਮੋਸਟ ਗੱਲ ਇਹ ਆ ਕਿ ਜਿਹੜਾ ਇਹਦਾ ਦੁਪੱਟਾ ਲੱਗਿਆ ਹੋਇਆ ਨਾ, ਇਹ ਪਿਓਰ ਚਨੂਨ ਦਾ, ਜਿਹੜਾ ਕਮਲ ਚਨੂਨ ਨਾਭਾ ਦੇ ਆਪਾਂ ਦੁਪੱਟੇ ਲੈਂਦੇ ਆ ਵਧੀਆ ਵਾਲੇ, 15-1500 ਵਾਲੇ ਵਾਈਟ ਦੁਪੱਟੇ ਆਉਂਦੇ ਨੇ, ਇਹ ਉਹ ਵਾਲਾ ਦੁਪੱਟਾ ਲੱਗਿਆ ਹੋਇਆ ਤੁਸੀਂ ਸੂਟ ਦੇ ਨਾਲ। ਤਾਂ ਇਹ ਸੂਟ ਮਹਿੰਗੇ ਸੀ, ਪਰ ਹੁਣ ਇਹ ਲੈਸ ਦੇ ਵਿੱਚ ਨੇ। ਤਾਂ ਕਰਕੇ ਕਹਿੰਦੀ ਆ, ਜਿਹੜੀਆਂ ਭੈਣਾਂ ਨੂੰ ਇਦਾਂ ਦੀਆਂ ਚੀਜ਼ਾਂ ਚਾਹੀਦੀਆਂ ਨੇ ਤਾਂ ਤੁਸੀਂ ਹੁਣ ਇਹਨਾਂ ਦਾ ਬੈਨੀਫਿਟ ਲੈ ਲਓ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਪਿਆਰੀ। ਸਾਰੇ ਦੁਪੱਟੇ ਦੇ ਉੱਪਰ ਵੀ ਤੁਹਾਨੂੰ ਥ੍ਰੈਡ ਦਾ ਕੰਮ ਮਿਲੂਗਾ। ਬਹੁਤ ਪਿਆਰੇ ਨਿੱਕੇ ਨਿੱਕੇ ਫਲਾਵਰਸ ਬਣੇ ਹੋਏ ਆ। ਬਹੁਤ ਸਰਦਾਰੀ ਜਿਹਾ ਦੁਪੱਟਾ, ਖੁੱਲਾ ਡੁੱਲਾ, ਪੂਰਾ ਵਧੀਆ ਪ੍ਰੋਪਰ। ਤੇ ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ 5, 5 ਨੰਬਰ ਸੂਟ ਰਹੂਗਾ। ਕਲਰ ਇਹਦੇ ਵਿੱਚ ਵੀ ਤੁਹਾਨੂੰ ਦੋ ਮਿਲ ਜਾਣਗੇ। ਮੈਂ ਇੱਕ ਇੱਕ ਸੂਟ ਦੀ ਤੁਹਾਨੂੰ ਪ੍ਰੋਪਰ ਡਿਟੇਲ ਦਿੰਨੀ ਹੁੰਨੀ ਆ, ਕਿਸੇ ਚੀਜ਼ ਦੀ ਕੋਈ ਵੀ ਆਈ ਨਹੀਂ ਰਹਿੰਦੀ ਵੀ ਮੈਨੂੰ ਨਹੀਂ ਲੱਗਦਾ ਤੁਹਾਨੂੰ ਪੁੱਛਣ ਲਈ ਕੁਝ ਰਹਿ ਜਾਂਦਾ ਹੋਊਗਾ। ਇੱਕ ਤੋਂ ਇੱਕ ਚੀਜ਼ ਮੈਂ ਤੁਹਾਨੂੰ ਇਹਦੇ ਬਾਰੇ ਪੂਰੀ ਡਿਟੇਲ ਦਿੰਨੀ ਆ। ਚਾਹੇ ਅਸੀਂ ਇਸੇ ਲਈ ਥੋੜੇ ਪੀਸ ਲੈ ਕੇ ਆਈਏ, ਕਿਉਂਕਿ ਪੀਸ ਪਾਉਣ ਨੂੰ ਤਾਂ ਚਾਹੇ ਅਸੀਂ 20-25 ਪੀਸ ਇੱਕ ਵੀਡੀਓ 'ਚ ਪਾ ਦਈਏ, ਫਟਾਫਟ ਦਿਖਾ ਕੇ ਉਹ ਅਸੀਂ ਗਾਹਾਂ ਦੀ ਗਾਹਾਂ ਕੰਮ ਨਿਬੇੜ ਦਈਏ, ਉਹ ਚੀਜ਼ ਬਾਅਦ ਦੇ ਵਿੱਚ ਮੈਸੇਜਾਂ ਤੇ ਜਵਾਬ ਦਈਏ, ਉਹਦੇ ਨਾਲ ਸਾਨੂੰ ਹੁੰਦਾ ਕਿ ਅਸੀਂ ਇੱਕ ਤਰ੍ਹਾਂ ਦੀ ਇੱਕ ਵੈਰਾਈਟੀ ਜੀ ਬਣਾ ਕੇ ਥੋੜੇ ਜਿਹੇ ਪੀਸਾਂ ਦੀ ਲੈ ਕੇ ਆਉਂਦੇ ਆ, ਤਾਂ ਕਿ ਤੁਹਾਨੂੰ ਪੂਰੀ ਡਿਟੇਲ ਦੇ ਸਕੀਏ ਵੀ ਕਿੱਦਾਂ ਦਾ ਫੈਬਰਿਕ ਆ, ਕਿਹੜਾ ਉਹਦੇ ਤੇ ਕੰਮ ਹੋਇਆ, ਕਿੱਦਾਂ ਦੇ ਉਹਦੇ ਨਾਲ ਦੁਪੱਟੇ ਲੱਗੇ ਹੋਏ ਨੇ, ਠੀਕ ਹੈ ਜੀ। ਸੋ ਸਾਰੀ ਡਿਟੇਲ ਦੇ ਨਾਲ ਅਸੀਂ ਵੀਡੀਓ ਲੈ ਕੇ ਆਉਂਦੇ ਆ। ਸੈਕਿੰਡ ਜਿਹੜਾ ਇਹਦੇ ਵਿੱਚ ਕਲਰ ਰਹੂਗਾ, ਉਹ ਵੀ ਬਹੁਤ ਪਿਆਰਾ, ਬਹੁਤ ਸੋਹਣਾ। ਤੇ ਇਹਦੇ ਨਾਲ ਜਿਹੜੀ ਬਾਟਮ ਰਹੂਗੀ, ਉਹ ਰਹੂਗੀ ਸੇਮ ਗੋਲਡਨ ਜਿਹਾ ਕਲਰ ਆ, ਇਹ ਨਾ ਯੈਲੋ ਆ, ਇਦਾਂ ਰਹੂਗੀ। ਆ ਦੇਖੋ, ਆ ਗੋਲਡਨ ਕਲਰ ਦੀ ਇਹਦੀ ਬਾਟਮ ਰਹੂਗੀ। ਬਹੁਤ ਸੋਹਣੀ, ਬਹੁਤ ਪਿਆਰੀ ਬਾਟਮ ਆ ਤੇ ਬਹੁਤ ਹੀ ਪਿਆਰਾ ਜਿਹਾ ਇਹ ਪੀਸ ਆ। ਸੋ ਜਿਹੜੀ ਵੀ ਭੈਣ ਨੂੰ ਇਹਨਾਂ ਚੋਂ ਜਿਹੜਾ ਵੀ ਸੂਟ ਚਾਹੀਦਾ ਹੋ, ਤੁਸੀਂ ਬਸ ਫਟਾਫਟ ਲੈਣਾ, ਸਕਰੀਨਸ਼ਾਟ ਕਰਨਾ, ਆਰਡਰ। ਨਾਲ ਇਹਦੇ ਸੇਮ ਆ ਰਿਹਾ ਦੁਪੱਟਾ, ਇਹਦੇ ਨਾਲ ਦਾ ਹੀ ਆ ਸੇਮ ਦੁਪੱਟਾ, ਬਹੁਤ ਪਿਆਰਾ, ਬਹੁਤ ਸੋਹਣਾ। ਨੰਬਰ ਰਹੂਗਾ ਜੀ 6, 6 ਨੰਬਰ ਇਹ ਸੂਟ ਰਹੂਗਾ। ਤੇ ਜਿਹੜੀਆਂ ਭੈਣਾਂ ਬਲੈਕ ਕਲਰ, ਕਿਉਂਕਿ ਹਰ ਕਿਸੇ ਦਾ ਬਲੈਕ ਕਲਰ ਬਹੁਤ ਫੇਵਰੇਟ ਹੁੰਦਾ, ਬਲੈਕ ਦੇ ਨਾਲ ਕੰਬੀਨੇਸ਼ਨ ਬਹੁਤ ਸੋਹਣਾ ਆਇਆ ਇਹ, ਬਹੁਤ ਪਿਆਰਾ। ਦੋ ਪੀਸ ਆਏ ਨੇ ਸਾਡੇ ਕੋਲੇ ਅਲੱਗ-ਅਲੱਗ ਡਿਫਰੈਂਟ ਡਿਜ਼ਾਈਨਾਂ ਦੇ ਵਿੱਚ। ਆ ਲਓ, ਦੇਖੋ, ਇਹ ਦੋ ਟੂਨਾਂ ਤੇ ਆਇਆ। ਸਾਈਡ ਵਾਲੀ ਟੂਨ ਇਹਦੀ ਅੱਡ ਰਹੂਗੀ, ਇੱਧਰ ਸਾਈਡ ਵਾਲੀ ਅੱਡ ਰਹੂਗੀ, ਠੀਕ ਹੈ ਜੀ। ਇਹ ਸਿਲਕ ਦੇ ਉੱਪਰ ਆ, ਇਹਦਾ ਸਾਰਾ ਸਟੱਫ ਆ ਨਾ ਜਿਹੜਾ, ਇਹ ਸਿਲਕ ਦਾ ਵਾ।
ਬਹੁਤ ਪਿਆਰਾ, ਬਹੁਤ ਸੋਹਣਾ ਸਟੱਫ ਰਹੂਗਾ। ਇਹ ਜਿਹੜੇ ਬੇਸ ਹੁੰਦੇ ਆ, ਸਾਰੇ ਡਰਾਈ ਕਲੀਨ ਹੁੰਦੇ ਆ ਜੀ। ਇਹਨਾਂ ਨੂੰ ਘਰੇ ਵਾਸ਼ ਨਾ ਕਰੋ, ਡਰਾਈ ਕਲੀਨ ਹੀ ਕਰਵਾਇਓ ਤਾਂ ਬੈਟਰ ਰਹਿੰਦਾ ਵਾ। ਸਾਰਾ ਫਰੰਟ ਦੇ ਉੱਪਰ ਤੁਹਾਨੂੰ ਸਾਰਾ ਥ੍ਰੈਡ ਦਾ ਕੰਮ ਮਿਲੂ, ਕੋਈ ਆਏਂ ਨਹੀਂ ਸਿੱਪੀ ਸਿਤਾਰੇ ਕੁਝ ਨਹੀਂ ਮਿਲਣਾ। ਸਿੰਪਲ ਸੋਬਰ ਸੂਟ ਨੇ, ਸਿੰਪਲ ਸੋਬਰ ਉਹਨਾਂ ਤੇ ਕੰਮ ਹੋਇਆ ਹੋਇਆ, ਪਰ ਕੰਮ ਇੰਨਾ ਜ਼ਿਆਦਾ ਨੀਟ ਐਂਡ ਕਲੀਨ ਹੋਇਆ ਤੇ ਇੰਨਾ ਬਰੀਕੀ ਦੇ ਨਾਲ ਹੋਇਆ, ਜਿਹੜਾ ਸੂਟਾਂ ਨੂੰ ਅਲੱਗ ਡਿਫਰੈਂਟ ਜਿਹੀ ਲੁੱਕ ਦਿੰਦਾ, ਠੀਕ ਹੈ। ਫਰੰਟ ਬੈਕ ਬਿਲਕੁਲ ਸੇਮ ਮਿਲੂ ਸੂਟ ਦੀ ਤੇ ਨਾਲ ਇਹਦੇ ਸੇਮ ਤੁਹਾਨੂੰ ਮਿਲੂਗੀ ਬਲੈਕ ਕਲਰ ਦੀ ਬਾਟਮ। ਬਲੈਕ ਕਲਰ ਦੀ ਇਹਦੀ ਬਾਟਮ ਰਹੂਗੀ, ਬਹੁਤ ਪਿਆਰੀ, ਬਹੁਤ ਸੋਹਣੀ। ਤੇ ਨਾਲ ਇਹਦੇ ਜਿਹੜਾ ਦੁਪੱਟਾ ਰਹੂਗਾ, ਆ ਲਓ ਜੀ, ਪਿਓਰ ਚਨੂਨ ਦਾ ਹੀ ਦੁਪੱਟਾ ਇਹਦੇ ਨਾਲ ਲੱਗਿਆ ਹੋਇਆ। ਪਿਓਰ ਚਨੂਨ ਦਾ ਦੁਪੱਟਾ ਵਾ ਤੇ ਦੁਪੱਟੇ ਦੇ ਵਿੱਚ ਦੇਖੋ ਕਿੰਨਾ ਸੋਹਣੇ, ਕਿੰਨੇ ਪਿਆਰੀ ਸਾਰੀ ਡਿਜ਼ਾਈਨਿੰਗ ਹੋਈ ਹੋਈ ਆ। ਬਹੁਤ ਪਿਆਰੀ, ਬਹੁਤ ਸੋਹਣੀ ਡਿਜ਼ਾਈਨਿੰਗ ਆ। ਕਲਰਫੁੱਲ ਸਾਰੇ, ਮਤਲਬ ਕਿ ਇੱਕ ਅਲੱਗ ਜਿਹਾ ਕੰਟਰਾਸਟ ਸੂਟ ਦਾ ਬਣ ਰਿਹਾ। ਜਿੰਨਾ ਭੈਣਾਂ ਨੂੰ ਵੀ ਇਹ ਵਾਲੀਆਂ ਚੀਜ਼ਾਂ ਪਸੰਦ ਹੋਣਗੀਆਂ, ਤੁਸੀਂ ਫਟਾਫਟ ਲੈਣਾ ਸਕਰੀਨਸ਼ਾਟ ਤੇ ਕਰ ਦੇਣਾ ਆਰਡਰ। ਨੰਬਰ ਇਹਦਾ ਰਹੂਗਾ ਜੀ 7, 7 ਨੰਬਰ ਇਹ ਸੂਟ ਰਹੂਗਾ। ਲਓ ਜੀ, ਨੈਕਸਟ ਵਾਲਾ ਦੇਖ ਲਓ, ਇਹ ਵੀ ਬਲੈਕ ਕਲਰ ਦੇ ਉੱਪਰ ਆ। ਇਹ ਵੀ ਕਲਰ ਕੰਬੀਨੇਸ਼ਨ ਬਹੁਤ ਸੋਹਣਾ। ਇਹਦੀ ਔਰਗੈਂਜ਼ਾ ਦੀ ਸ਼ਰਟ ਆ। ਜਿਹੜੀ ਇਹਦੀ ਸ਼ਰਟ ਦਾ ਸਾਰਾ ਫੈਬਰਿਕ ਰਹੂਗਾ, ਔਰਗੈਂਜ਼ਾ ਰਹੂਗਾ। ਔਰਗੈਂਜ਼ਾ ਦਾ ਇਹ ਸਾਰਾ ਸਟੱਫ ਲੱਗਿਆ ਹੋਇਆ ਸ਼ਰਟ ਦਾ ਜੀ, ਬਹੁਤ ਪਿਆਰਾ, ਬਹੁਤ ਸੋਹਣਾ। ਸਾਰੇ ਵਿੱਚ ਉਹੀ ਨਿੱਕਾ ਨਿੱਕਾ ਬਰੀਕੀ ਜਿਹਾ ਸੀਕੁਐਂਸ ਦਾ ਕੰਮ ਹੋਇਆ, ਬਹੁਤ ਹੀ ਸੋਹਣਾ। ਤੇ ਸਾਰੀ ਪ੍ਰਿੰਟਡ ਡਿਜੀਟਲ ਸ਼ਰਟ ਆ ਇਹ, ਡਿਜੀਟਲ ਸਾਰੀ ਸ਼ਰਟ ਰਹੂਗੀ, ਨਾਲ ਇਹਦੇ ਸੇਮ ਆਊਗੀ ਬਾਟਮ। ਇਹ ਪ੍ਰੋਪਰ ਜਿਹੜਾ ਨਾ ਬਲੈਕ ਸ਼ੇਡ ਨਹੀਂ ਹੈਗਾ, ਇਹ ਥੋੜਾ ਜਿਹਾ ਪਰਪਲ ਬਲੈਕ ਜਿਹਾ ਸ਼ੇਡ ਆ, ਪਰਪਲ ਟੋਨ ਆਉਂਦੀ ਹੈ ਇਹਦੇ ਵਿੱਚੋਂ ਜਦੋਂ ਇਹ ਪੀਸ ਖੁੱਲਦਾ ਵਾ, ਠੀਕ ਹੈ ਜੀ। ਇਹਨੂੰ ਪ੍ਰੋਪਰ ਜੈਡ ਬਲੈਕ ਸਮਝ ਕੇ ਨਾ ਲਿਓ, ਇਹ ਪਰਪਲ ਟੋਨ ਦੇ ਆ, ਜਿਵੇਂ ਕਲਾਉਂ ਦੇ ਵਿੱਚ ਬੈਂਗਣੀ ਕਲਰ ਆ ਜਾਂਦਾ, ਉਦਾਂ ਦਾ ਕਲਰ ਹੈ ਇਹਦਾ ਪ੍ਰੋਪਰ, ਠੀਕ ਹੈ ਜੀ। ਫਰੰਟ ਬੈਕ ਸਾਰੇ ਸੂਟਾਂ ਦੀ ਸੇਮ ਰਹੂਗੀ, ਨਾਲ ਪਲੇਨ ਹੈਗੀ ਬਾਟਮ ਪਿਓਰ ਸਿਲਕ ਦੀ ਤੇ ਨਾਲ ਹੈਗਾ ਜੀ ਚਨੂਨ ਦਾ ਹੀ ਦੁਪੱਟਾ। ਆ ਲਓ, ਦੁਪੱਟਾ ਇਹਦਾ ਬਹੁਤ ਪਿਆਰਾ, ਬਹੁਤ ਸੋਹਣਾ ਵਾ। ਸੋ ਜਿਹੜੀ ਵੀ ਭੈਣ ਨੂੰ ਚਾਹੀਦਾ ਹੋ, ਫਟਾਫਟ ਲੈ ਲਓ ਸਕਰੀਨਸ਼ਾਟ ਤੇ ਲੈ ਲਓ ਸੂਟ। ਸਿੰਗਲ ਸੂਟ ਆ, ਬਹੁਤ ਸੋਹਣਾ, ਬਹੁਤ ਪਿਆਰਾ ਸੂਟ ਆ। ਨੰਬਰ ਇਹਦਾ ਰਹੂਗਾ ਜੀ 8, 8 ਨੰਬਰ ਇਹ ਸੂਟ ਰਹੂਗਾ। ਸੋ ਇਹ ਸੀਗੀ ਸਾਡੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਲੈ ਕੇ ਆਏ ਆ। ਸੋ ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।